ਜਿਹੜੇ ਸਾਡੇ ਲੋਕਾਂ ਦੇ ਵਿੱਚ ਇਹੋ ਜਿਹੇ ਲੋਕ ਜਿਹੜੇ ਮਸੰਦ ਨੇ, ਜੋ ਕੌਮ ਦੀ ਗੱਦਾਰੀ ਕਰਨ ਵਾਲੇ, ਕੌਮ ਦੇ ਗੱਦਾਰ।
ਇਹ ਜਥੇਦਾਰ ਚੱਲਦੇ ਦੇ ਹੋਣ ਨਾ, ਇਹਨਾਂ ਦੀ ਜ਼ਰੂਰਤ ਨਹੀਂ ਸਾਧਾਂ ਦੀ, ਪਖੰਡੀਆਂ ਦੀ। ਨਾਨਕਸਰ ਵਾਲਿਆਂ ਦਾ ਨਾਂ ਇਹਨਾਂ ਨੇ ਮਿੱਟੀ ਦੇ ਵਿੱਚ ਬਦਨਾਮ ਕਰਤਾ। ਬਾਬਾ ਨਾਨਕ ਸਿੰਘ ਹੋਏ ਨੇ, ਜਿਹਨਾਂ ਨੂੰ ਲੋਕ ਪੂਜਦੇ ਸੀ, ਅੱਜ ਇਹ ਤਾਂ ਖਾਚੇ ਬੰਨੇ ਬੈਠੇ ਨੇ।
ਅੱਜ ਅਸੀਂ ਜੇ ਗੱਲ ਕਰਦੇ ਹਾਂ ਤੇ ਆਹ ਦੇਖੋ, ਜਿਹੜਾ ਇਹ ਝੋਟੇ ਵਰਗਾ ਬੈਠਾ, ਉਹ ਸਾਡੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਖਰਬਾ ਤਰਨਾ ਦਲ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ, ਜਿਨ੍ਹਾਂ ਨੇ ਇਸ ਆਵਾਜ਼ ਨੂੰ ਉਠਾਇਆ ਹੈ ਔਰ ਸਾਰੀਆਂ ਦਲ ਪੰਥ ਦੀਆਂ ਫੌਜਾਂ ਤਿਆਰ ਬਰ ਤਿਆਰ ਆ ਤੇ ਅਸੀਂ ਇਸ ਵਿਸ਼ੇ ਤੇ ਬਿਲਕੁਲ ਬੋਲਾਂਗੇ। ਅਸੀਂ ਲਿਹਾਜ਼ ਨਹੀਂ ਕਰਨਾ। ਜਦੋਂ ਸਾਡੇ ਜਥੇਦਾਰ ਜੀ ਸਾਨੂੰ ਹੁਕਮ ਲਾਉਂਦੇ ਨੇ ਤੇ ਅਸੀਂ ਪਿੱਛੇ ਨਹੀਂ ਹਟਦੇ। ਤੇ ਜਿੰਨੀਆਂ ਵੀ ਪੰਜਾਬ ਦੀਆਂ ਦਲ ਪੰਥ ਫੌਜਾਂ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਾਂ, ਦੇਖੋ ਵੀ guru granth sahib ਦੇ ਬਰਾਬਰ ਤੇ kursi ਲਾਉਣ ਵਾਲਾ ਇੱਕ ਸਾਧ ਝੋਟਾ, ਇਹ ਇਹ ਸਾਡੇ ਗੁਰੂਆਂ ਦੇ ਬਰਾਬਰ ਤੇ kursi ਕਿਉਂ ਡਾਹਵੇ? ਇਹਨੂੰ ਕਿਹਨੇ ਅਧਿਕਾਰ ਦਿੱਤਾ kursi ਬਰਾਬਰ ਤੇ ਡਾਹੁਣ ਦੀ? ਇਹ ਸਾਡੇ ਪੰਜਾਬ ਦੇ ਪ੍ਰਬੰਧਕ ਕਮੇਟੀ, ਸ਼੍ਰੋਮਣੀ ਕਮੇਟੀਆਂ ਕਿੱਥੇ ਗਈਆਂ ਨੇ? ਅਕਾਲ ਤਖਤ ਦਾ ਜਥੇਦਾਰ ਗੜਗੱਜ ਸਿੰਘ ਜੀ ਕਿੱਥੇ ਹੋ? ਉਹ ਤੁਹਾਡੀ ਕਲਮ ਚੱਲਣੀ ਆ, ਤੁਹਾਡੀ ਕਲਮ ਦੇ ਨਾਲ ਕੀ ਕੁਛ ਨਹੀਂ ਹੋ ਸਕਦਾ। ਹਾਂਜੀ ਹਾਂਜੀ ਗੁਰੂ ਪਿਆਰਿਓ, ਸੁੱਖਨ ਸੁੱਖਨ ਸਿੰਘ ਜੀ, ਸੰਦੀਪ ਸਿੰਘ ਜੀ, ਅਵਤਾਰ ਸਿੰਘ ਜੀ, ਬਲਦੇਵ ਗਿੱਲ। ਹਾਂਜੀ ਪਿਆਰਿਓ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਬਿਲਕੁਲ। ਅਸੀਂ ਲਿਹਾਜ਼ ਨਹੀਂ ਕਰਨਾ, ਬਸ ਅਸੀਂ ਉਡੀਕ ਕਰ ਰਹੇ ਹਾਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਅਰਬਾ ਖਰਮਾ ਤਰਨਾ ਦਲ। ਬਸ ਜਦੋਂ ਉਹਨਾਂ ਨੇ ਕਾਲ ਜਾਣ ਦੀ ਦੇਣੀ ਆ ਤਾਂ ਪੰਜਾਬ ਦਾ ਦਲ ਪੰਥ ਜਿੰਨੇ ਵੀ nihang singh ਫੌਜਾਂ ਨੇ, ਇਹ ਸਾਰੀਆਂ ਫੌਜਾਂ ਵੱਧ ਚੜ੍ਹ ਕੇ ਇਹ ਭੁੱਚੋ ਵਾਲੇ ਸਾਧ ਦਾ ਜਿਹੜਾ ਆ ਇਹ ਪਖੰਡਵਾਦ guru granth sahib ਦੇ ਬਰਾਬਰ ਤੇ ਬਹਿ ਕੇ guru granth sahib ਦਾ ਸ਼ਰੀਕ ਬਣ ਰਿਹਾ, ਇਹ ਬਿਲਕੁਲ ਨਹੀਂ ਬਣ ਦੇਣਾ। ਜਿਨ੍ਹਾਂ ਨੂੰ ਚੰਗਾ ਲੱਗਦਾ ਉਹ ਆਪਦੇ ਘਰੇ ਲੈ ਜਾਣ, ਜਿਨ੍ਹਾਂ ਨੂੰ ਇਹ ਸਾਧ ਚੰਗਾ ਲੱਗਦਾ ਆ ਉਹ ਆਪਦੇ ਘਰੇ ਲੈ ਜਾਣ, ਪਰ ਅਸੀਂ ਇਹ ਗੁਰੂ ਘਰ ਦੇ ਵਿੱਚ ਬੈਠਾ, ਗ੍ਰੰਥ ਸਾਹਿਬ ਦੇ ਬਰਾਬਰ ਤੇ ਬੈਠਾ, ਦਰਬਾਰ ਸਾਹਿਬ ਦੇ ਗ੍ਰੰਥ ਸਾਹਿਬ ਦੇ ਬਰਾਬਰ ਬਹਿ ਕੇ ਅਸੀਂ ਨਹੀਂ ਬਹਿਣ ਦੇਣਾ। ਇਹ ਨਹੀਂ ਅਸੀਂ ਹੋਣ ਦੇਣਾ, ਚਾਹੇ ਸਾਨੂੰ ਸਿਰ ਧੜ ਦੀਆਂ ਬਾਜ਼ੀਆਂ ਲਾਉਣੀਆਂ ਪੈਣ। ਜਗਤਾਰ ਸਿੰਘ ਜੀ ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ। ਹਰਭਜਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ। ਇਹ ਅਸੀਂ ਨਹੀਂ ਹੋਣ ਦੇਣਾ, ਕਿਉਂਕਿ ਸਾਡੇ ਜਥੇਦਾਰ ਜੀ ਨੇ ਹੁਕਮ ਜਾਰੀ ਕੀਤਾ ਵਾ। ਹੁਣ ਅਕਾਲ ਤਖਤ ਦੇ ਜਥੇਦਾਰ ਦਾ ਹੁਣ ਹੁਕਮ ਦੇਖਣਾ ਵੀ ਉਹਨਾਂ ਨੇ ਕੀ ਕਰਨਾ।
ਕਿਉਂ ਵੀ ਇਹ ਬਾਦਲਾਂ ਦੀ ਪ- ਲਿਖੀ ਹੋਈ ਕਲਮ ਬੋਲਦੇ ਨੇ ਜਾਂ ਫਿਰ ਆਪਣੀ ਕਲਮ ਨਾਲ ਬੋਲਦੇ ਨੇ? ਸਾਨੂੰ ਇਹ ਗੱਲ ਦਾ ਪਤਾ ਲੱਗਣਾ ਚਾਹੀਦਾ ਹੋਣਾ ਚਾਹੀਦਾ ਹੁਣ। ਇਹ ਆਏ ਦਿਨ ਕੋਈ ਨਾ ਕੋਈ ਗੰਦ ਲਾਣਾ, ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਦੇ ਬਾਅਦ ਬੈਠਾ ਰਹਿੰਦਾ। ਇਹ ਝੋਟਾ ਜਿਹੜਾ kursi ਡਾਹ ਕੇ ਬੈਠਾ, ਇਹ ਭੁੰਜੇ ਨਹੀਂ ਬਹਿ ਸਕਦਾ ਸੀ? ਇਹਦੇ ਵਾਸਤੇ ਸਪੈਸ਼ਲ kursi ਲੱਗੀ ਆ। ਅਸੀਂ ਇਹ ਬਿਲਕੁਲ ਇੱਥੇ ਖਿਲਾਫ ਹੈ। ਸਾਡੀ ਕੌਮ, ਸਾਡਾ ਦਲ ਪੰਥ ਬਿਲਕੁਲ ਖਿਲਾਫ ਆ। ਕੋਈ ਹੋਰ ਬੋਲੇ ਨਾ ਬੋਲੇ, ਪਰ ਅਸੀਂ ਜ਼ਰੂਰ ਬੋਲਾਂਗੇ। ਸਾਨੂੰ ਅੱਜ ਇਹ ਕੁਰਸੀਆਂ ਡਾਹ ਕੇ ਬਹਿੰਦੇ ਆ, ਕੱਲ੍ਹ ਨੂੰ ਸਿਰ ਤੇ ਚੜ੍ਹ ਕੇ ਬਹਿਣਗੇ। ਇਹ ਅੱਜ ਇਹਨਾਂ ਦੀ kursi ਨਾ ਚੁਕਾਈ ਤੇ ਇਹ ਕੁਰਸੀਆਂ ਹਮੇਸ਼ਾ ਲਈ ਮੰਤਰੀਆਂ ਸੰਤਰੀਆਂ ਦੀਆਂ ਕੁਰਸੀਆਂ ਗੁਰਦੁਆਰੇ ਲੱਗ ਸਕਦੀਆਂ ਨੇ। ਲੱਗੀਆਂ ਚਲੋ ਪਹਿਲਾਂ ਵੀ ਹੈਗੀਆਂ ਨੇ, ਪਰ ਜਿਹੜੀਆਂ ਆਹ ਸਿਰ ਤੇ ਚੜ੍ਹ ਕੇ ਬਹਿਣਾ, ਇਹ ਬਿਲਕੁਲ ਬਰਦਾਸ਼ਤ ਨਹੀਂ ਆ। ਇਹ ਗੁਰੂ ਸਾਹਿਬ, guru granth sahib ਦੇ ਬਰਾਬਰ ਤੇ kursi ਲਾ ਕੇ ਜਿਹੜਾ ਬੈਠਾ ਹੈ, ਇਹ ਜਿਹੜਾ ਭੁੱਚੋ ਦਾ ਸਾਧ, ਭੁੱਚੋ ਮੰਡੀ ਵਾਲਾ ਸਾਧ, ਇਹ ਬਿਲਕੁਲ ਅਸੀਂ ਨਹੀਂ ਇਹ ਬਹਿਣ ਦੇਣਾ। ਬਾਕੀ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਵੱਲੋਂ ਜੋ ਵੀ ਹੁਕਮ ਆ ਗਿਆ ਤੇ ਫੌਜਾਂ ਤਿਆਰ ਬਰ ਤਿਆਰ ਨੇ, ਫੌਜਾਂ ਜਾਣਗੀਆਂ। ਜੇ ਇਹਨੂੰ ਕੋਈ ਨੱਥ ਸਰਕਾਰ ਪਾਉਂਦੀ ਹੈ ਜਾਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਪਾਉਂਦੀ ਹੈ ਤੇ ਇਹਨੂੰ ਨੱਥ ਪਾ ਲੈਣ, ਨਹੀਂ ਤਾਂ ਫਿਰ ਨੱਥ ਅਸੀਂ ਨੱਥ ਪਾ ਕੇ ਲਿਆਵਾਂਗੇ। ਜਿਸ ਤਰੀਕੇ ਨਾਲ ਹਰਗੋਬਿੰਦ ਪਾਤਸ਼ਾਹ ਜੀ ਦੇ ਬਾਬਾ ਬਿਧੀ ਚੰਦ ਨੇ ਚੰਦੂ ਬਾਹਮਣ ਨੂੰ ਨ- ਨਕੇਲ ਪਾ ਕੇ ਲਾਹੌਰ ਤੋਂ ਖਿੱਚ ਕੇ ਦਰਬਾਰ ਸਾਹਿਬ ਲੈ ਕੇ ਆਇਆ ਸੀ, ਅਸੀਂ ਇਸ ਤਰੀਕੇ ਦਾ ਵਿਸਾ ਕਰਾਂਗੇ। ਅਸੀਂ ਲਿਹਾਜ਼ ਨਹੀਂ ਕਰਨਾ। ਇਹ ਸਾਡੇ ਗੁਰੂ ਧਾਮਾਂ ਦੇ ਨਾਲ, ਗੁਰੂ ਸ- guru granth sahib ਦੇ ਨਾਲ ਇਹ ਜਿਹੇ ਝੋਟੜ ਬੈਠੇ ਵਿਹਲੜ ਸਾਧ, ਜਿਹੜੇ ਕੁਝ ਦਿਨ ਪਹਿਲਾਂ ਇਹਦਾ ਇਹ ਬੈਠਾ ਗਾਣੇ ਵੀ ਗਾ ਰਿਹਾ ਸੀਗਾ। ਇਹ ਮੈਂ ਉਹ ਗਾਣਾ ਨਹੀਂ ਸੁਣਾ ਸਕਦਾ ਜੋ ਇਹ ਬ- ਸ਼ਬਦਾਵਲੀਆਂ ਗਾਣੇ ਗਾਉਂਦਾ ਆ। ਇਹ ਮਤੰਡਾ ਸਾਧ, ਇਹ ਬਿਲਕੁਲ ਅਸੀਂ ਲਿਹਾਜ਼ ਨਹੀਂ ਕਰਨਾ। ਬਿਲਕੁਲ ਜੀ ਬਿਲਕੁਲ ਅਵਤਾਰ ਸਿੰਘ ਜੀ, ਇਹ ਤੁਹਾਡੀ ਬਿਲਕੁਲ ਗੱਲ ਸਹੀ ਆ। ਸਿੰਘ ਹੁਣ ਨਹੀਂ ਝੱਲਣਗੇ ਬੇਅਦਬੀ ਕਰਨ ਵਾਲੇ, ਪਖੰਡੀ ਸਿਰ ਘੁਮਾਉਣ ਵਾਲੇ, ਚਾਹੇ ਕੋਈ ਵੀ ਹੋਵੇ ਚਾਹੇ। ਬਿਲਕੁਲ ਜੀ ਸਹੀ ਗੱਲ ਆ। ਹੁਣ ਇਹ ਦੁਨੀਆ ਜਾਗ ਚੁੱਕੀ ਹੈ, ਹੁਣ ਦੁਨੀਆ ਬਿਲਕੁਲ ਲਿਹਾਜ਼ ਨਹੀਂ ਕਰੇਗੀ। ਇਹ ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ, ਕੋਈ ਨਾ ਕੋਈ ਮੁੱਦਾ, ਇਹ ਮ- ਪਤਾ ਨਹੀਂ ਕਿਹੜੀ ਸਰਕਾਰ ਦੀ ਸ਼ਹਿ ਦੇ ਵਿੱਚ ਨਵੀਂ ਤੋਂ ਨਵੀਂ, ਇਹਨਾਂ ਦਾ ਕਿਹੜਾ ਡਾਇਰੈਕਟਰ ਆ, ਕਿਹੜਾ ਨਿਰਦੇਸ਼ਕ ਆ, ਕਿਹੜਾ ਪ੍ਰੋਡਿਊਸਰ ਆ, ਜਿਹੜਾ ਇਹਨਾਂ ਨੂੰ ਇਹੋ ਜਿਹੀਆਂ ਸਟੋਰੀਆਂ ਦੱਸਦਾ। ਮੈਨੂੰ ਤਾਂ ਇਹ ਨਹੀਂ, ਬੜੇ ਹੈਰਾਨਗੀ ਦੀ ਗੱਲ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਹਰਭਜਨ ਸਿੰਘ ਜੀ, ਬਿਲਕੁਲ ਤੁਹਾਡੀ ਗੱਲ ਸਹੀ ਆ। ਅਸੀਂ ਤਿਆਰ ਬਰ ਤਿਆਰ ਬੈਠੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ, ਮਗਰ ਇਹ ਪੰਜਾਬ ਦਾ ਆਏ ਦਿਨ ਮਾਹੌਲ, ਇਹ ਜਿਹੜੇ ਲੋਕ ਨੇ, ਇਹ ਡੇਰਿਆਂ 'ਚ ਬੈਠੇ ਪਖੰਡੀ ਸਾਧ, ਜਿਹੜੇ ਆਪੋ ਆਪਣੇ ਘਰਾਂ 'ਚ ਡੇਰੇ ਬਣਾਈ ਬੈਠੇ ਗੁਰੂ ਘਰ, ਉਹਨਾਂ ਨੂੰ ਉਹ ਜਿਹੜੇ ਘਰਾਂ ਦੇ ਵਿੱਚ ਜੋ ਕਰਦੇ ਕਰੀ ਜਾਓ, ਅਸੀਂ ਨਹੀਂ ਮੰਨਦੇ ਤੁਹਾਨੂੰ। ਪਰ ਜਿੱਦਣ ਗੁਰੂ ਘਰ ਦੀ ਮਰਿਆਦਾ ਨੂੰ ਭੰਗ ਕਰੋਗੇ, ਗੁਰੂ ਘਰ ਦੀ ਮਰਿਆਦਾ ਖਰਾਬ ਕਰੋਗੇ, ਗੁਰੂ ਘਰ ਦੀ ਮਰਿਆਦਾ ਨਾਲ ਛੇੜਛਾੜ ਕਰੋਗੇ, ਤੇ ਫਿਰ ਉਸ ਦਿਨ ਅਸੀਂ ਬਖਸ਼ ਬਖਸ਼ਣੇ ਨਹੀਂ, ਚਾਹੇ ਜੋ ਮਰਜ਼ੀ ਹੋ ਜੇ। ਫਿਰ ਚਾਹੇ ਜੋ ਮਰਜ਼ੀ ਹੋ ਜਾਏ, ਫਿਰ ਸਾਨੂੰ ਸਿਰ ਧੜ ਦੀ ਬਾਜੀ ਵੀ ਲਾਉਣੀ ਪਵੇ, ਲਾਵਾਂਗੇ। ਦੇਖੋ ਜੀ ਹਰਭਜਨ ਸਿੰਘ ਜੀ, ਇਹਨਾਂ ਨੇ ਸਰਕਾਰਾਂ ਨੇ ਕੀ ਨੱਥਾਂ ਪਾਉਣੀਆਂ? ਸਰਕਾਰਾਂ ਨੇ ਤਾਂ ਖੁੱਲ੍ਹੇ ਆ ਰਸਤੇ, ਨੱਥਾਂ ਤਾਂ ਉਹ ਰਸਤੇ ਤੇ ਉਹਨਾਂ ਨੇ ਵੱਢੇ ਆ, ਸਰਕਾਰਾਂ ਨੇ ਹੀ ਰੱਸੇ ਖੋਲ੍ਹੇ ਇਹਨਾਂ ਦੇ। ਅੱਜ ਸਰਕਾਰਾਂ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਦਾਅਵੇ ਨਾਲ ਕਹਿਣੀ ਚਾਹੁੰਦਾ, ਸਰਕਾਰ ਪੰਜ ਦਿਨ ਲਈ ਪਾਸੇ ਹਟ ਜਾਵੇ ਤੇ nihang singh ਫੌਜਾਂ ਇਹ ਪੰਜਾਂ ਦਿਨਾਂ ਦੇ ਵਿੱਚ ਸਾਰਾ ਕੁਛ ਸੂਤਰ ਕਰ ਦੇਣਗੇ। ਪੰਜ ਦਿਨ ਦਾ ਟਾਈਮ ਦੇ ਦੇਣ, ਪੰਜਾਂ ਦਿਨਾਂ 'ਚ ਪੰਜਾਬ ਦੇ ਵਿੱਚ ਜਿਹੜਾ ਵੀ ਆ ਤਿੰਗੜ ਪਿੰਗੜ ਕਰਦੇ ਫਿਰਦੇ, ਜਿਹੜੇ ਡੇਰਾਬਾਦ ਤੇ ਜਿਹੜੇ ਹੋਰ ਪਖੰਡਬਾਦ ਆਏ ਜੇ ਝੋਟੇ ਭੁੱਚੋ ਸਾਧ ਵਰਗੇ, ਇਹ ਮੈਂ ਕਿਹਾ ਕਿਤੇ ਨਜ਼ਰ ਨਹੀਂ ਆਉਣਗੇ। ਸਰਕਾਰ ਪੰਜ ਦਿਨ ਲਈ ਟਾਈਮ ਦੇ ਦਿਓ ਨਿਹੰਗ ਸਿੰਘਾਂ ਨੂੰ, ਪੰਜ ਦਿਨ ਦਾ ਟਾਈਮ ਮੰਗਦੇ ਆ। ਜੇ ਪੰਜਾਬ ਦੇ ਵਿੱਚ ਇਹੋ ਜਿਹਾ ਕਦੇ ਛਿੱਟਾ ਨਜ਼ਰ ਵੀ ਆ ਗਿਆ ਤੇ ਤੁਸੀਂ ਯਾਦ ਰੱਖਿਓ। ਇਹ ਫਿਰ ਆਏ ਕਹਿੰਦੇ nihang singh ਮਾਹੌਲ ਖਰਾਬ ਕਰਦੇ ਆ, ਜਿਹੜੇ ਕਰਦੇ ਆ ਤੁਸੀਂ ਉਹਨਾਂ ਨੂੰ ਨੱਥ ਪਾਓ, ਪਰ ਜਿਹੜੇ ਕੌਮ ਲਈ, ਧਰਮ ਲਈ, ਦੇਸ਼ ਲਈ ਲੜਦੇ ਆ, ਹਰ ਗਰੀਬ ਦੇ ਮਜ਼ਲੂਮਾਂ ਲਈ ਖੜ੍ਹਦੇ ਆ, ਤੁਸੀਂ ਉਹਨਾਂ ਨਾਲ ਗੱਲ ਕਰੋ। ਅਸੀਂ ਖੜ੍ਹਦੇ ਆ ਚੌਵੀ ਘੰਟੇ, ਰਾਤ ਦਿਨ ਅਸੀਂ ਸੜਕਾਂ 'ਤੇ ਚੱਲਦੇ ਹਾਂ। ਕਿਸੇ ਗਊ ਦੀ ਹੱਤਿਆ, ਕਿਸੇ ਬੱਕਰੇ ਦੀ ਹੱਤਿਆ, ਜੇ ਕਿਤੇ ਬਿੱਲੀ ਦੀ ਹੱਤਿਆ, ਕਿਸੇ ਕੁੱਤੇ ਦੀ ਹੱਤਿਆ, ਕਿਤੇ ਗਰੀਬ ਦੀ ਹੱਤਿਆ, ਕੋਈ ਸਾਈਕਲ ਵਾਲਾ ਵੱਜ ਗਿਆ, ਗੱਡੀ ਵਾਲਾ ਵੱਜ ਗਿਆ, ਕੋਈ ਟ੍ਰੈਫਿਕ ਹੋ ਗਈ, ਅਸੀਂ ਆਪਣੀਆਂ ਗੱਡੀਆਂ ਸਾਈਡ ਕਰਕੇ ਪਹਿਲਾਂ ਟ੍ਰੈਫਿਕ ਨੂੰ ਕਢਾਉਂਦੇ ਹਾਂ। ਅਸੀਂ ਤਨਖਾਹਾਂ ਲੈਂਦੇ ਹਾਂ। ਹੁਣ ਇਹ ਨੱਥ ਦਾ ਨੱਥ ਤਾਂ ਹੁਣ ਪਾਵਾਂਗੇ ਅਸੀਂ। ਜਿਹੜਾ ਵੀ ਗੁਰੂ ਸਾਹਿਬ ਦੇ ਨਾਲ ਮਰਿਆਦਾ ਭੰਗ ਕੀਤੀ ਜਾਂ ਗੁਰੂ ਸਾਹਿਬ ਦਾ ਸ਼ਰੀਕ ਬਣਿਆ, ਅਸੀਂ ਫਿਰ ਚੰਦੂ ਬਾਹਮਣ ਵਾਲੀ ਨੱਥ ਪਾਵਾਂਗੇ, ਜਿਹੜੀ ਉਹਨੂੰ ਪਾਈ ਸੀ, ਬਾਬਾ ਬਿਧੀ ਚੰਦ ਨੇ ਪਾਈ ਸੀ ਨਾ, ਜਿਹੜਾ ਜਹਾਂਗੀਰ ਦੇ ਜਿਹੜਾ ਵਜ਼ੀਰ ਬਣਿਆ ਹੋਇਆ ਸੀ ਆ, ਤੁਹਾਨੂੰ ਸ਼ਾਇਦ ਇਤਿਹਾਸ ਦਾ ਪਤਾ ਹੋਏਗਾ। ਅਸੀਂ ਫਿਰ ਉਹ ਵਾਲੀ ਨਕੇਲ ਪਾਉਣੀ ਆ। ਤੇ ਫਿਰ ਜਿਹੜੀ ਜਿੱਥੇ ਜਿੱਥੇ ਵੀ ਲੋਕਾਂ ਨੇ ਭੰਨਿਆ ਨਾ, ਇਹ ਦੇਖੀ ਜੇ ਕਹਿੰਦਾ ਤੁਰਿਆ ਨਹੀਂ ਜਾਂਦਾ, ਫਿਰ ਦੇਖੀ ਤੁਰਦਾ ਕਿਵੇਂ ਇਹ। ਇਹ ਭੱਜਾ ਫਿਰ, ਜੋ ਨੱਥ ਪਾਈ ਨਾ ਇਹਨੇ ਭੱਜੇ ਫਿਰਨਾ ਹੈ। ਅਸੀਂ ਲਿਹਾਜ਼ ਨਹੀਂ ਕਰਨਾ, ਇਹਦੇ ਨੱਕ ਦੇ ਵਿੱਚ ਨੱਥ ਪਾ ਕੇ ਲਿਆਵਾਂਗੇ ਅਸੀਂ। ਜਿਹਨੇ ਵੀ ਸਾਡੇ ਗੁਰੂ ਸਾਹਿਬ ਦੇ ਨਾਲ ਮਰਿਆਦਾ ਨਾਲ ਖਿਲਵਾੜ ਕੀਤੀ, ਮਰਿਆਦਾ ਭੰਗ ਕੀਤੀ, guru granth sahib ਦੀ ਕਿਤੇ ਵੀ ਕਿਸੇ ਤਰੀਕੇ ਦੀ ਵੀ ਨਿਰਾਦਰੀ ਕੀਤੀ, ਗ੍ਰੰਥ ਸਾਹਿਬ ਦੀ ਬਰਾਬਰ ਤੇ ਬਹਿ ਕੇ ਕੁਰਸੀਆਂ, ਟੇਬਲ, ਮੰਜੇ, ਪਲੰਘ ਲਾ ਕੇ ਬੈਠਾ, ਅਸੀਂ ਲਿਹਾਜ਼ ਨਹੀਂ ਕਰਨਾ, ਜੋ ਮਰਜ਼ੀ ਹੋਵੇ।
ਇਹਨਾਂ ਨੇ ਤਾਂ ਪਖੰਡ ਫੜ ਲਿਆ। ਇੱਕ ਬੈਠਾ ਨਾ ਜੇਲ੍ਹ ਦੇ ਵਿੱਚ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਕਹਾਉਣ ਵਾਲਾ ਆ, ਸੱਚਾ ਸੌਦਾ ਤੁਹਾਡਾ ਰਾਮ ਰਹੀਮ। ਇਹਨਾਂ ਨੇ ਪਖੰਡ ਫੜਿਆ ਹੋਇਆ, ਜਿਹੜਾ ਜੀ ਆਉਂਦਾ ਉਹੀ ਬਕਵਾਸ ਮਾਰਦਾ, ਜਿਹੜਾ ਆਉਂਦਾ ਉਹੀ ਬਹਿ ਜਾਂਦਾ ਸ਼ਰੀਕ ਬਣ ਕੇ। ਤਾਂ ਮੈਂ ਅਕਾਲ ਤਖਤ ਦੇ ਜਥੇਦਾਰ ਬਾਬਾ ਜਿਹੜੇ ਗੜਗੱਜ ਸਾਹਿਬ ਜੀ ਜਥੇਦਾਰ ਬਣੇ ਆ, ਹੁਣ ਤੁਸੀਂ ਬੋਲੋ, ਕਿਉਂ ਨਹੀਂ ਬੋਲਦੇ? ਇਹ ਤੁਹਾਨੂੰ ਬਾਦਲਾਂ ਤੋਂ ਚਿੱਠੀ ਲੈ ਕੇ ਦਈਏ ਹੈਂ? ਇਹ ਬਾਦਲਾਂ ਤੋਂ ਚਿੱਠੀ ਮੰਗਦੇ ਹੋ, ਉਹਨਾਂ ਕੋਲ ਆਦੇਸ਼ ਮੰਗਦੇ ਹੋ, ਹੁਕਮ ਮੰਗਦੇ ਹੋ ਵੀ ਬੋਲੀਏ ਕਿ ਨਾ ਬੋਲੀਏ। ਉਹ ਕੌਣ ਹੁੰਦੇ ਆ ਜਿਨ੍ਹਾਂ ਨੇ ਪੂਰਾ ਪੰਜਾਬ ਬਰਬਾਦ ਕਰਕੇ ਰੱਖਤਾ? ਕੱਲ੍ਹ ਵੀ ਇੱਕ ਟੁੰਡਾ ਜਿਹਾ ਹੁਸ਼ਿਆਰਪੁਰ 'ਚ ਭੌਂਕਣ ਲੱਗਿਆ ਹੋਇਆ ਸੀਗਾ, ਦੁੱਖੀ ਦਾ ਬੰਦਾ ਨਹੀਂ ਇਹ, ਦੁੱਖੀ ਦਾ ਬੰਦਾ। ਤੈਨੂੰ ਦੱਸਾਂਗੇ ਅਸੀਂ। ਇੱਕ ਹੱਥ ਤੇਰਾ ਰੱਬ ਨੇ ਖੋਹਿਆ, ਦੂਜਾ ਹੱਥ ਕਿਸੇ ਪਬਲਿਕ ਨੇ ਖੋਹ ਲੈਣਾ ਦਾ। ਇਹੋ ਜਿਹੇ ਜਿੰਨੇ ਵੀ ਪੰਜਾਬ ਦੇ ਵਿੱਚ ਧਰਤੀ ਤੇ ਅਵਾਰਾਗਰਦੀ, ਇਹੋ ਜਿਹੇ ਪਸ਼ੂ, ਇਹ ਪਸ਼ੂ ਨੇ, ਇਹਨਾਂ ਪਸ਼ੂਆਂ ਨੂੰ ਜੇਲ੍ਹ 'ਚ ਸੁੱਟਿਆ ਜਾਵੇ। ਬਿਲਕੁਲ ਜੀ ਬਿਲਕੁਲ ਅਵਤਾਰ ਸਿੰਘ ਜੀ, ਸਿੰਘ ਜਿਹੜਾ ਅਸਲ ਸਿੰਘ ਹੈ ਨਾ, ਉਹਨੂੰ ਤਾਂ ਰਾਜਗੱਦੀਆਂ ਕੁਰਸੀਆਂ ਦੀ ਲੋੜ ਹੀ ਨਹੀਂ ਹੈਗੀ। ਜਿਹੜਾ ਅਸਲ ਸਿੰਘ ਆ, ਉਹ ਤਾਂ ਘੋੜਿਆਂ ਦੀਆਂ ਲਿੱਦਾਂ ਦੇ ਉੱਤੇ ਵੀ ਬਹਿ ਕੇ ਆਪਣਾ ਸਮਾਂ ਬਤੀਤ ਲੈਂਦਾ। ਕਾਠੀਆਂ ਦੀ ਗੱਲ ਛੱਡੋ, ਘੋੜਿਆਂ ਦੀਆਂ ਲਿੱਦਾਂ 'ਤੇ ਵੀ ਦਰੀ ਵਿਛਾ ਕੇ ਸੌਂ ਜਾਂਦਾ। ਸਾਡੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਅਰਬਾ ਖਰਮਾ ਤਰਨਾਂ ਦਾ ਜਿੰਦਾ ਤੇ ਜਥੇਦਾਰ ਬਾਬਾ ਚੜ੍ਹਤ ਸਿੰਘ ਜੀ ਆ, ਜਾਓ ਉਹਨਾਂ ਉਹਨਾਂ ਦੇ ਤੁਸੀਂ ਦਰਸ਼ਨ ਕਰੋ। ਉਹਨਾਂ ਉਹਨਾਂ ਕਿੱਥੇ ਹੁੰਦੇ? ਜਿੱਥੇ ਘੋੜਿਆਂ ਦੀਆਂ ਲਿੱਦਾਂ ਪਈਆਂ, ਉੱਥੇ ਉਹਨਾਂ ਦੀਆਂ ਉੱਥੇ ਉਹ ਬੈਠੇ ਹੁੰਦੇ ਆ। ਉਹਨੇ ਕਿੰਨੇ ਸਾਲ ਲਾ ਦਿੱਤੇ ਆ ਸੜਕਾਂ ਦੇ ਉੱਤੇ, ਦਿੱਲੀ ਦੀਆਂ ਸੜਕਾਂ 'ਤੇ, ਚੰਡੀਗੜ੍ਹ ਮੋਹਾਲੀ ਦੀਆਂ ਸੜਕਾਂ 'ਤੇ, ਘੋੜਿਆਂ ਦੇ ਵਿੱਚ ਆ। ਜਿਹੜੇ ਏਸ਼ੀਆ 'ਚ ਰਹਿਣ ਵਾਲੇ ਉਹਨਾਂ ਨੂੰ ਕੀ ਪਤਾ ਘੋੜੇ ਕੀ ਹੁੰਦੇ ਨੇ। ਉਹ ਤਾਂ ਸਾਲ ਬਾਅਦ ਇੱਕ ਵਾਰ ਘੋੜੇ 'ਤੇ ਚੜ੍ਹਦੇ ਤੇ ਪੰਜਾਹ ਪੱਖੀਆਂ ਵਾਲੇ ਨਾਲ ਚੰਬੜੇ ਹੁੰਦੇ ਆ। ਪਰ ਇਹ ਨਹੀਂ ਵੇਖਦੇ ਵੀ ਜਿਹਨੂੰ ਪੱਖੀ ਝੱਲਣੀ ਆ, ਅਸਲ ਪੱਖੀ ਦਾ ਹੱਕਦਾਰ ਕੌਣ ਆ? ਉਹ ਘੋੜਾ ਆ, ਗੁਰੂ ਮਹਾਰਾਜ ਦੀ ਸਵਾਰੀ, ਉਹਨੂੰ ਪੱਖੀ ਝੱਲੋ ਜੇ ਝੱਲਣੀ ਆ ਤੇ।
ਏਸੀ ਵਾਲੀਆਂ ਗੱਡੀਆਂ ਨਿਕਲੇ ਤੇ ਘੋੜੇ ਤੇ ਦੋ ਮਿੰਟ ਚੜ੍ਹ ਕੇ ਮੁੜ ਕੇ ਭੱਜ ਕੇ ਫਿਰ ਗੱਡੀ 'ਚ ਵੜ ਗਏ। ਐਦਾਂ ਦਲ ਪੰਥ ਨਹੀਂ ਚੱਲਦੇ। ਦਲ ਪੰਥ ਚਲਾ ਰਿਹਾ ਸਾਡਾ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਅਰਬਾ ਖਰਮਾ ਤਨਾਂਦਾ, ਉਹਨਾਂ ਨੂੰ ਪਤਾ ਉਹ ਕੌਮ ਲਈ ਲੜ ਰਿਹਾ। ਬਾਬਾ ਕੁਲਵਿੰਦਰ ਸਿੰਘ ਚਮਕੌਰ ਸਾਹਿਬ ਵਾਲੇ ਆ, ਉਹ ਕੌਮ ਲਈ ਲੜ ਰਹੇ ਆ, ਉਹ ਨਾਲ ਮੋਢੇ ਨਾਲ ਮੋਢਾ ਲਾ ਖੜੇ ਤੇ ਦਿੱਲੀ ਤੋਂ ਲੈ ਕੇ ਚੰਡੀਗੜ੍ਹ ਮੋਹਾਲੀ ਤੱਕ ਅੱਜ ਵੀ ਉਹਨਾਂ ਦਾ ਬਰਾਬਰ ਮੋਰਚਾ ਰਿਹਾ ਹੈ। ਪਰ ਇਹਨਾਂ ਲੋਕਾਂ ਨੇ ਤਾਂ ਕਮਾਲ ਕਰਕੇ ਰੱਖ ਦਿੱਤੀ ਆ, ਕਿਆ ਕਮਾਲ ਕਰ ਦਿੱਤੀ ਆ। ਵਿਹਲੇ ਬੈਠੇ ਜੋ ਆਇਆ ਸੋ ਲਿਖ ਦਿੱਤਾ, ਜੋ ਆਇਆ ਬੋਲ ਦਿੱਤਾ, ਜੋ ਆਇਆ ਕਰ ਲਿਆ। ਇਹਨਾਂ ਨੂੰ ਕੋਈ ਨੱਥ ਪਾਉਣ ਵਾਲਾ ਨਹੀਂ ਹੈਗਾ। ਅਸੀਂ ਬਸ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਦਾ ਇੱਕ ਕਾਲ ਦਾ ਇੰਤਜ਼ਾਰ ਕਰ ਰਹੇ ਹਾਂ। ਜਿੱਦਣ ਉਹਨਾਂ ਨੇ ਹੁਕਮ ਦੇ ਦਿੱਤਾ, ਉੱਦਣ ਘੋੜਿਆਂ ਸਣੇ ਹੀ ਭੁੱਚੋ ਮੰਡੀ ਦੇ ਸੌਦੇ ਜਿਹੜਾ ਸਾਧ ਆ, ਉਹਨੂੰ ਅਸੀਂ ਜਿੱਥੇ ਵੀ ਮਿਲ ਗਿਆ ਅਸੀਂ ਚੁੱਕ ਲੈਣਾ, ਮੁੜ ਕੇ ਨਾ ਕਿ ਦੱਸਿਆ ਨਹੀਂ ਹੈਗਾ। ਅਸੀਂ ਲਿਆਵਾਂਗੇ ਨੱਥ ਪਾ ਕੇ, ਧੂ ਕੇ ਲਿਆਵਾਂਗੇ ਅਸੀਂ। ਐ ਨਾ ਕਿ ਜਿਹੜਾ ਕੰਮ ਕਰਦੇ ਆ ਫਿਰ ਕਹਿੰਦੇ ਤਾਂ ਕਰਦੇ ਆ, ਫਿਰ ਅਸੀਂ ਲਿਹਾਜ਼ ਕੋਈ ਨਹੀਂ, ਫਿਰ ਜੋ ਹੋਊਗੀ ਦੇਖੀ ਜਾਊਗੀ। ਜਿਹੜਾ ਸਾਡੇ ਗੁਰੂ ਸਾਹਿਬ ਦੀ ਮਰਿਆਦਾ ਨੂੰ ਭੰਗ ਕਰੇ, ਗੁਰੂ ਸਾਹਿਬ ਦੀ ਬੇਅਦਬੀ ਕਰੇ, ਗੁਰੂ ਸਾਹਿਬ ਦੇ ਬਰਾਬਰ ਤੇ ਕੁਰਸੀਆਂ ਡਾਹ ਕੇ ਬੈਠੇ ਝੋਟੇ ਇਹੋ ਜਿਹੇ ਮਲੰਗ, ਅਸੀਂ ਨਹੀਂ ਬਖਸ਼ਾਂਗੇ। ਜਿਨ੍ਹਾਂ ਦਾ ਲੱਗਦਾ ਪਿਓ, ਜੀਜਾ, ਫੁੱਫੜ, ਉਹ ਆਪਣੇ ਘਰੇ ਲੈ ਕੇ ਜਾਣ। ਕੌਮ ਲਈ ਲੜਨਾ, ਕੌਮ ਲਈ ਤੁਰਨਾ ਬੈਠਣਾ, ਇਹਨਾਂ ਨੂੰ ਕਿਸੇ ਨੇ ਦੱਸਿਆ ਹੀ ਨਹੀਂ ਹੈ। ਮੈਨੂੰ ਤਾਂ ਲੱਗਦਾ ਇਹਦੇ ਪੰਜ ਕਕਾਰ ਵੀ ਨਹੀਂ ਕਦੇ ਪਾਏ ਹੋਏ ਦੇਖੇ ਮੈਂ। ਆਹ ਚਿੱਟਾ ਜਿਹਾ ਚੋਲਾ ਪਾਇਆ ਹੁੰਦਾ, ਪਤਾ ਨਹੀਂ ਉਹ ਵੀ ਮੈਨੂੰ ਲੱਗਦਾ ਟੀ ਸ਼ਰਟ ਪਾੜ ਕੇ ਹੀ ਪਾਇਆ ਹੋਇਆ ਲੱਗਦਾ। ਅਸੀਂ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਅਸੀਂ ਤਾਂ ਤਿਆਰ ਬੈਠੇ ਹਾਂ। ਬਸ ਸਾਡਾ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਕਦੋਂ ਸਾਡੇ ਜਥੇਦਾਰ ਹੁਕਮ ਲਾਉਣ ਤੇ ਅਸੀਂ ਤਿਆਰੀਆਂ ਖਿੱਚ ਅਸੀਂ ਤਿਆਰੀਆਂ ਨੇ ਬਸ, ਅਸੀਂ ਤਿਆਰ ਬੈਠੇ ਹਾਂ। ਸਾਡੇ ਘੋੜੇ ਕਾਠੀਆਂ ਪਈਆਂ ਹੋਈਆਂ ਨੇ, ਅਸੀਂ ਤਿਆਰ ਬਰ ਤਿਆਰ ਹਾਂ। ਬਸ ਅਸੀਂ ਇੱਕ ਬਸ ਉਹਨਾਂ ਦੀ ਆਵਾਜ਼ ਦੀ ਉਡੀਕ ਕਰ ਰਹੇ ਹਾਂ। ਜਿਹੜਾ ਉਹਨਾਂ ਨੇ ਟਾਈਮ ਦਿੱਤਾ ਹੈ, ਜਿਹੜੀ ਤਰੀਕ ਦਿੱਤੀ ਆ, ਓਨਾ ਚਿਰ ਅਸੀਂ ਇੰਤਜ਼ਾਰ ਕਰਨਾ ਵਾ। ਉਹ ਤੋਂ ਬਾਅਦ ਅਸੀਂ ਚਾਲੇ ਪਾ ਦੇਣੇ ਆ। ਫਿਰ ਭੁੱਚੋ ਸਾਧ ਜਿੱਥੇ ਵੀ ਭੱਜ ਮਿਲੇ ਤੂੰ ਭੱਜ, ਫਿਰ ਤੈਨੂੰ ਭੱਜਣ ਨਹੀਂ ਦਿੰਦੇ ਫਿਰ ਅਸੀਂ। ਫਿਰ ਜਿਹੜੇ ਤੇਰੇ ਚੇਲੇ ਚਪਾਟੇ ਉਹਨਾਂ ਨੂੰ ਵੀ ਕਹਿ ਦੀਂ ਡੋਲਿਆਂ ਨੂੰ ਤੇ ਲੱਤਾਂ ਨੂੰ ਪੱਟਾਂ ਨੂੰ ਤੇਲ ਮਾਰ ਲੈਣ, ਫਿਰ ਜੋ ਹੋਊਗੀ ਵੇਖੀ ਜਾਊਗੀ। ਇਹ ਗੁਰੂ ਸਾਹਿਬ ਦੇ ਬਰਾਬਰ ਤੇ ਬਹਿਣਾ, ਫਿਰ ਤੈਨੂੰ ਦੱਸਦਾ ਮੈਂ ਕਿੱਦਾਂ ਬਹੀਦਾ।
ਫਿਰ ਤੁਹਾਨੂੰ ਅਸੀਂ ਬਿਠਾਵਾਂਗੇ, ਤੁਹਾਨੂੰ ਤਿਲਕ ਲਾ ਕੇ ਬਿਠਾਵਾਂਗੇ, ਤੁਹਾਡੇ ਗਲ 'ਚ ਗੈਂਡੇ ਵਾਲੇ ਹਾਰ ਪਾ ਕੇ ਬਿਠਾਵਾਂਗੇ। ਯਾਦ ਰੱਖਿਓ, ਇਹੋ ਜਿਹੇ ਬਿਠਾਵਾਂਗੇ ਸਾਰੇ ਜਿੰਨੇ ਭੁੱਚੋ ਸਾਹਿਬ ਦੇ ਚੇਲੇ ਨੇ ਨਾਲ। ਕੱਲੇ ਕੱਲੇ ਨੂੰ ਦੱਸਾਂਗੇ ਅਸੀਂ ਕੌਣ ਹੁੰਦੇ ਆ। ਫਿਰ ਇਹ ਦਿੱਲੀ ਦੇ ਕਾਂ ਮਾਰ ਕੇ ਟੰਗਿਆ ਸੀ ਨਾ, ਫਿਰ ਉਹੀ ਹਾਲਾਤ ਦੁਬਾਰਾ ਫੇਰ ਹੋਣਾ ਵਾ। ਇਹ ਨਾ ਹੋਵੇ ਦੁਬਾਰਾ ਫਿਰ ਸਾਨੂੰ ਉਸ ਮਕਾਮ 'ਤੇ ਪਹੁੰਚਣਾ ਪਵੇ। ਮੈਂ ਪੰਜਾਬ ਪੁਲਿਸ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਤੇ ਇਹੋ ਜਿਹੇ ਇਹੋ ਜਿਹੇ ਸਾਧਾਂ ਡੇਰਿਆਂ ਨੂੰ ਤੁਸੀਂ ਖੁਦ ਨੱਥ ਪਾਓ, ਸਾਨੂੰ ਮਜਬੂਰ ਨਾ ਹੋਣਾ ਪਵੇ। ਇੱਥੋਂ ਦੇ ਜਿਹੜੇ ਪ੍ਰਬੰਧਕ ਨੇ, ਜਿਹੜੇ ਉੱਥੋਂ ਦੇ ਅਹੁਦੇਦਾਰ ਨੇ, ਮੈਂ ਸੀ ਐਮ ਭਗਵੰਤ ਮਾਨ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਇਸ ਚੀਜ਼ 'ਤੇ ਬਿਲਕੁਲ ਧਿਆਨ ਦੇਵੇ। ਇਹ ਇਹ guru granth sahib ਦੇ ਬਰਾਬਰ ਤੇ kursi ਡਾਹੁਣ ਦਾ ਅਧਿਕਾਰ ਹੈ? ਤੁਸੀਂ ਖੁਦ ਇਹ ਗੱਲ ਨੂੰ ਦੇਖੋ, ਇਹ ਪੰਥ ਵੀ ਦੇਖੇ, ਇੱਥੋਂ ਦੇ ਜਿੰਨੇ ਵੀ ਪੰਜਾਬ ਸਰਕਾਰ ਆ, ਪੰਜਾਬ ਦੇ ਜਿੰਨੇ ਵੀ ਅਹੁਦੇਦਾਰ ਨੇ, ਉਹ ਇਹ ਗੱਲ ਨੂੰ ਬਿਲਕੁਲ ਸਮਝਣ ਸਮਝ ਸਕਦੇ ਆ ਨਾ ਵੀ ਇਹ ਪ- guru granth sahib ਦੇ ਬਰਾਬਰ ਤੇ kursi ਕੌਣ ਡਾਹ ਸਕਦਾ? ਕੋਈ ਨਹੀਂ ਡਾਹ ਸਕਦਾ ਬਰਾਬਰ ਗ੍ਰੰਥ ਸਾਹਿਬ ਦੇ ਬਰਾਬਰ ਤੇ kursi। ਅਸੀਂ ਤਾਂ ਹਾਲ ਦੇ ਵਿੱਚ ਵੀ ਕੁਰਸੀਆਂ ਨਹੀਂ ਡਾਹੁਣ ਦਿੰਦੇ, ਇਹ ਬਰਾਬਰ ਤੇ ਡਾਹ ਕੇ ਬੈਠਾ ਝੋਟੜ ਜਿਹਾ। ਹਾਂਜੀ ਜਤਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੂਟਾ ਸੰਧੂ, ਬਿੱਟੂ ਸੰਧੂ ਜੀ, ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ। ਵਾਹਿਗੁਰੂ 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 ਵਾਹਿਗੁਰੂ। ਕੌਮ ਦੇਖੋ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਜਿੰਨੂੰ ਮਰਜ਼ੀ ਮੰਨੋ, ਜਿੱਥੇ ਮਰਜ਼ੀ ਜਾਓ, ਪਰ ਆਖਰਕਾਰ ਸ਼ਾਮ ਨੂੰ ਆਪਣੇ ਘਰ ਤਾਂ ਵਾਪਸ ਆਓ। ਤੁਸੀਂ ਜਿੱਥੇ ਮਰਜ਼ੀ ਜਾਓ, ਅਸੀਂ ਨਹੀਂ ਕਹਿੰਦੇ ਜਿੱਥੇ ਮਰਜ਼ੀ ਜਾਓ, ਵੀ ਇੱਥੇ ਨਾ ਜਾਓ, ਉੱਥੇ ਨਾ ਜਾਓ, ਜਿੱਥੇ ਮਰਜ਼ੀ ਜਾਓ ਯਾਰ, ਪਰ ਸ਼ਾਮ ਨੂੰ ਆਪਦੇ ਘਰ ਤਾਂ ਮੁੜ ਕੇ ਆਓ। ਤੇ ਘਰ ਵੀ ਨਹੀਂ ਆਉਣਾ, ਘਰ ਤਾਂ ਵਾਪਸ ਆ ਸਕਦੇ ਹੋ। ਸਾਡੇ ਵੀਰ ਸੰਦੀਪ ਸਿੰਘ ਬਾਹਰ ਬੈਠਾ, ਛੋਟਾ ਵੀਰ ਸਾਡਾ ਹੁਸ਼ਿਆਰਪੁਰ ਤੋਂ, ਉਹਨਾਂ ਨੇ ਵੀ ਇਹ ਵੀਡੀਓ ਪਾਈ ਸੀ ਤੇ ਮੈਂ ਉਹਨਾਂ ਦੀ ਵੀਡੀਓ ਦੇਖ ਰਿਹਾ ਸੀਗਾ। ਬੜਾ ਦੁੱਖ ਲੱਗਾ ਜਦੋਂ ਸਾਡਾ ਛੋਟਾ ਵੀਰ ਬੋਲ ਸਕਦਾ ਤੇ ਸਾਡਾ ਵੀ ਅਧਿਕਾਰ ਆ। ਸਾਡਾ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਤਿੰਨ ਦਿਨ ਤੋਂ ਬੋਲ ਰਿਹਾ। ਮੇਰੀ ਹੁਣੇ ਉਹਨਾਂ ਨਾਲ ਗੱਲਬਾਤ ਹੋਈ ਸੀਗੀ ਤੇ ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਵੀ ਲਾਈਵ ਹੋਣ ਜਾ ਰਿਹਾ, ਤੇ ਉਹਨਾਂ ਨੇ ਮੈਨੂੰ ਕਹਿੰਦਾ ਵੀ ਠੀਕ ਹੈ, ਕੋਈ ਗੱਲ ਨਹੀਂ। ਆਪਣੇ ਆਪਣੇ ਜਿੰਨੇ ਵੀ ਵੀਰ nihang singh ਫੌਜਾਂ ਨੇ, ਜਿੰਨੇ ਵੀ ਦਲ ਪੰਥ ਦੀਆਂ ਫੌਜਾਂ ਨੇ, ਆਪੋ ਆਪਣੇ ਮੋਬਾਈਲਾਂ ਦੇ ਉੱਤੇ ਸਾਰੇ ਲਾਈਵ ਹੋ ਤੇ ਇਹਦੀ ਭੁੱਚੋ ਵਾਲੇ ਸਾਧ ਦੀ ਚੰਗੀ ਤਰੀਕੇ ਰੇਲ ਬਣਾਓ ਜਿੰਨੀ ਬਣਦੀ ਹੈ, ਨਾਲੇ ਉੱਥੋਂ ਤੱਕ ਵੀਡੀਓ ਪਹੁੰਚਦੀ ਹੋ ਜੇ ਕਿ ਇਹਨੂੰ ਪਤਾ ਲੱਗ ਜਾਵੇ ਵੀ kursi ਕਿਵੇਂ ਡਾਹੀਦੀ ਆ। ਇਹਦੇ ਇਹਦੀ ਬਾਹਮਣੀ ਭੁੰਜੇ ਨਹੀਂ ਲੱਗਦੀ, ਦਰੀ ਤੇ ਨਹੀਂ ਪਿਆ ਜਾਂਦਾ। ਨਹੀਂ, ਇਹਦੀ ਬਾਹਮਣੀ ਸੋਨੇ ਦੀ ਆ, ਇਹਦੇ ਨਾਲ ਕੋਹਨੂਰ ਦਾ ਹੀਰਾ ਵੱਜਾ, ਕਿਤੇ ਟੁੱਟ ਨਾ ਜਾਵੇ। ਅਸੀਂ ਲਿਹਾਜ਼ ਨਹੀਂ ਕਰਨਾ, ਅਸੀਂ ਤਾਂ ਤਿਆਰ ਬੈਠੇ ਆ ਬਸ। ਅਸੀਂ ਤਾਂ ਹੁਣ ਆਪਣੀ ਤਨ ਮਨ ਧਨ ਸਾਰਾ ਕੌਮ ਦੇ ਲੇਖੇ ਲਾਇਆ ਹੋਇਆ, ਹੁਣ ਸਾਨੂੰ ਕੋਈ ਪਰਵਾਹ ਨਹੀਂ ਗੀ। ਤੋ ਮੈਂ ਦਲ ਪੰਥ ਅਰਬਾ ਖਰਬਾ ਤਰਨਾ ਦਲ ਜਥੇਦਾਰ ਪ੍ਰਗਟ ਸਿੰਘ ਜ਼ਿਲ੍ਹਾ ਲੁਧਿਆਣਾ ਵੱਲੋਂ ਇੱਕ ਲੁਧਿਆਣੇ ਦੇ ਵਿੱਚ ਵਿੱਚੋਂ ਵੀ ਇੱਕ ਸੁਨੇਹਾ ਹੀ ਆ, ਇਹ ਤੁਹਾਡੇ ਸਾਰਿਆਂ ਦੇ ਵਿੱਚ ਰੱਖਣਾ ਸੀਗਾ। ਤੋ ਸਾਨੂੰ ਸਿੱਖ ਕਦੇ ਨਹੀਂ ਮਰਦਾ ਜੇ ਸਿੱਖ ਨੂੰ ਸਿੱਖ ਨਾ ਮਾਰੇ। ਕੌਮ ਕੋਈ ਵੀ ਹੈ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਈਸਾਈ ਹੋਵੇ, ਉਹ ਜਦੋਂ ਜਦੋਂ ਵੀ ਮਾਰੂਗਾ ਉਹਨਾਂ ਦਾ ਉਹਨਾਂ ਨੂੰ ਹੀ ਮਾਰੂਗਾ, ਕੋਈ ਹੋਰ ਨਹੀਂ ਮਾਰ ਸਕਦਾ, ਕਿਉਂਕਿ ਉਹਨੂੰ ਪਤਾ ਹੁੰਦਾ ਉਹਦੇ ਭੇਦ ਦਾ। ਤੇ ਸਾਡੇ ਵਿੱਚ ਵੀ ਬਹੁਤ ਇਹੋ ਜਿਹੇ ਤੁਰਕ ਜੰਮੇ ਆ ਜਿਹੜੇ ਸਾਡੀ ਕੌਮ ਦੇ ਗੱਦਾਰ ਬਣੇ ਆ, ਪੱਗਾਂ 'ਚ ਸਿਰ ਫਸ ਗਏ ਨੇ ਤੇ ਬਸ ਸਿੱਖਾਂ ਨਾਲ ਸਿੱਖ ਲੜਾਈ ਜਾਂਦੇ ਆ। ਬਿਲਕੁਲ ਜੀ ਬਿਲਕੁਲ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬਿਲਕੁਲ ਜੀ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਵੰਸ਼ ਕਪੂਰ, ਚੜ੍ਹਦੀ ਕਲਾ ਜੀ। ਮੌਲਾ ਜੱਟ, ਜਤਿੰਦਰ ਸਿੰਘ, ਰਣਜੀਤ ਸਿੰਘ, ਹਾਂਜੀ ਹਾਂਜੀ ਪਿਆਰੇ, ਚੜ੍ਹਦੀ ਕਲਾ। ਬਾਕੀ ਮੈਂ ਕਰਦਾ ਤੁਹਾਡੇ ਨਾਲ ਗੱਲਬਾਤ, ਤੇ ਇਹ ਜਿੱਥੋਂ ਤੱਕ ਵੀ ਇਹ ਸਾਡਾ ਲਾਈਵ ਪਹੁੰਚਦਾ ਤੇ ਸਾਰੀਆਂ ਸੰਗਤਾਂ ਨੇ ਪਹੁੰਚਾਉਣਾ। ਮੇਰੇ ਪੱਤਰਕਾਰ ਵੀਰ ਜਿੰਨੇ ਵੀ ਬੈਠੇ ਨੇ, ਕੇ ਡੀ ਡੀ ਨਿਊਜ਼ ਸਰਜੀਤ ਸਿੰਘ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ, ਕਿਉਂਕਿ ਹਾਜ਼ਰੀ ਉਹ ਹਰ ਲਾਈਵ ਦੇ ਵਿੱਚ ਭਰਦੇ ਹੁੰਦੇ ਨੇ।
ਤੋ ਇਹ ਭੁੱਚੋ ਵਾਲਾ ਸਾਧ ਜੋ ਕਿ ਇਹਨੇ ਬਹੁਤ ਵੱਡਾ ਪੰਜਾਬ ਦੇ ਵਿੱਚ ਘਾਣ ਕੀਤਾ, ਗੁਰੂ ਘਰਾਂ ਦੇ ਵਿੱਚ ਬੈਠ ਕੇ ਕੁਰਸੀਆਂ guru granth sahib ਦੇ ਬਰਾਬਰ ਤੇ ਸ਼ਰੀਕ ਬਣ ਕੇ ਸ਼ਰੀਕ ਬਣ ਕੇ ਇਹ ਗੁਰੂ ਘਰਾਂ ਦੇ ਵਿੱਚ ਕੁਰਸੀਆਂ ਡਾਹ ਕੇ ਬਰਾਬਰ ਤੇ ਬਹਿੰਦਾ। ਤੋ ਅਸੀਂ ਇਹ ਕੁਰਸੀਆਂ ਬਰਾਬਰ ਤੇ ਨਹੀਂ ਡਾਹੁਣ ਦੇਣੀਆਂ, ਚਾਹੇ ਜਿਹੜਾ ਮਰਜ਼ੀ ਹੋਵੇ। kursi ਡਾਹੁਣੀ ਬਰਾਬਰ ਤੇ guru granth sahib ਦੇ ਬਿਲਕੁਲ ਅਧਿਕਾਰ ਨਹੀਂ ਆ। ਤੋ ਪੰਜਾਬ ਸਾਡੇ ਦੇ ਜਥੇਦਾਰ ਜਿਹੜੇ ਦਲ ਪੰਥ ਅਰਬਾ ਖਰਬਾ ਤਰਨਾ ਦਲ ਦੇ ਜਥੇਦਾਰ ਬਾਬਾ ਮੁਖੀ ਬਾਬਾ ਚੜ੍ਹਤ ਸਿੰਘ ਜੀ ਜਿੰਦਾ ਸ਼ਹੀਦ ਅਰਬਾ ਖਰਬਾ ਤਰਨਾ ਦਲ ਅਤੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ, ਇਹ ਜਿਨ੍ਹਾਂ ਵੱਲੋਂ ਇਹ ਆਵਾਜ਼ ਕੀਤੀ ਦਿੱਤੀ ਗਈ ਹੈ ਭੁੱਚੋ ਵਾਲੇ ਸਾਧ ਦੇ ਖਿਲਾਫ, ਤੋ ਇਹਨੂੰ ਅਸੀਂ ਨਹੀਂ ਚਾਹੁੰਦੇ ਕਿ ਇਹ ਸਾਡੇ ਤੋਂ ਕੋਈ ਇਹੋ ਜਿਹਾ ਨੁਕਸਾਨ ਹੋਵੇ। ਇਹ ਆਪਣੇ ਆਪ ਨੂੰ ਖੁਦ ਮਾਫੀ ਮੰਗ ਲਵੇ, ਅਕਾਲ ਤਖਤ ਜਾ ਸਾਹਿਬ ਜਾ ਕੇ ਉੱਥੇ ਮਾਫੀ ਮੰਗੇ ਕਿ ਮੈਂ ਗਲਤੀ ਕੀਤੀ ਆ, ਨਹੀਂ ਤਾਂ ਫਿਰ ਸਾਨੂੰ ਮਾਫੀ ਮੰਗਾਉਣੀ ਆਉਂਦੀ ਆ, ਅਸੀਂ ਮਾਫੀ ਫਿਰ ਦੂਜੀ ਤਰੀਕੇ ਮੰਗਾਵਾਂਗੇ। ਜੇ ਆਪਣੇ ਆਪ ਨੂੰ ਚੰਗਾ ਚਾਹੁੰਦਾ ਤੇ ਇਹ guru granth sahib ਦੇ ਜਾ ਕੇ ਚਰਨਾਂ ਦੇ ਵਿੱਚ ਦਰਬਾਰ ਸਾਹਿਬ ਅਕਾਲ ਤਖਤ ਜਾ ਕੇ ਮਾਫੀ ਮੰਗ ਲਵੇ ਤੇ ਬਹੁਤ ਵਧੀਆ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ ਤੇ ਇਹ ਪੰਜਾਬ ਸਰਕਾਰ ਅਤੇ ਅਕਾਲ ਤਖਤ ਦੇ ਜਥੇਦਾਰ ਬਾਬਾ ਜਿਹੜੇ ਮੁਖੀ ਨੇ, ਜਿਹੜੇ ਜਥੇਦਾਰ ਨੇ ਗੜਗੱਜ ਸਿੰਘ ਜੀ, ਉਹ ਇਸ ਚੀਜ਼ 'ਤੇ ਬਿਲਕੁਲ ਕਰੜੀ ਸਖਤਾਈ ਕਰਨ ਔਰ ਇਹ 'ਤੇ ਬਣਦੀ ਕਾਰਵਾਈ ਕਰਨ। ਉਹ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।